ਬੀਜੇਪੀ ਸਾਂਸਦ ਸੁਬਰਮਨਿਅਮ ਸਵਾਮੀ ਕੇਜਰੀਵਾਲ ਦੇ ਘਰ ਦੇ ਬਾਹਰ ਧਰਨੇ ਤੇ ਬੈਠੇ ਬੀਜੇਪੀ ਸਾਂਸਦ ਮਹੇਸ਼ ਗਿਰੀ ਦਾ ਸਮਰਥਨ ਦੇਣ ਲਈ ਪਹੁੰਚੇ। ਸੁਬਰਮਨਿਅਮ ਨੇ ਭਾਸ਼ਾ ਦੀਆਂ ਸੀਮਾਵਾਂ ਨੂੰ ਤੋੜਦੇ ਹੋਏ ਕੇਜਰੀਵਾਲ ਨੂੰ ਸ਼੍ਰੀ ਚਾਰ ਸੌ ਵੀਹ ਦੱਸਿਆ ਅਤੇ ਉਹਨਾਂ ਦੀ ਤੁਲਨਾ ਮੁਹੰਮਦ ਬਿਨ ਤੁਗਲਕ ਨਾਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਐਲਜੀ ਨਜੀਬ ਜੰਗ ਨੂੰ ਨਾਲਾਇਕ ਤੱਕ ਕਹਿ ਦਿੱਤਾ। ਸੁਬਰਮਨਿਅਮ ਨੇ ਨਜੀਬ ਜੰਗ ਨੂੰ ਕਾਂਗਰਸ ਦਾ ਦਲਾਲ ਵੀ ਕਰਾਰ ਦਿੱਤਾ। ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਯੋਗ ਦਿਵਸ ਦੇ ਉੱਤੇ ਮੀਂਹ ਦਾ ਖਤਰਾ ਮੰਡਰਾ ਰਿਹਾ ਹੈ। ਇਹ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸ਼ਿਰਕਤ ਕਰਨਗੇ। ਮੌਸਮ ਵਿਭਾਗ ਦੇ ਮੁਤਾਬਕ ਮੰਗਲਵਾਰ ਸਵੇਰੇ ਮੀਂਹ ਪੈਣ ਦੀ ਪੂਰੀ ਸੰਭਾਵਨਾ ਹੈ ਅਤੇ ਇਸ ਸੰਬੰਧੀ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਬਿਹਾਰ ਦੀ ਬੋਰਡ ਪ੍ਰੀਖਿਆ 'ਚ ਟੌਪਰ ਘੋਟਾਲਾ ਵਿਵਾਦ ਦੇ ਕੇਂਦਰ 'ਚ ਬਣੇ ਹੋਏ ਬੱਚਾ ਰਾਏ ਦੇ ਦਫ਼ਤਰ ਤੋਂ ਸੋਮਵਾਰ ਨੂੰ ਇੱਕ ਦੇਸੀ ਪਿਸਤੌਲ ਤੇ ਪੰਜ ਕਾਰਤੂਸ ਜ਼ਬਤ ਕੀਤੇ ਗਏ ਨੇ। ਪਟਨਾ ਦੇ ਸੀਨੀਅਰ ਕਮਿਸ਼ਨਰ ਮਨੂ ਮਹਾਰਾਜ ਨੇ ਜਾਣਕਾਰੀ ਦਿੱਤੀ। ਮਹਾਰਾਜ ਟੌਪਰ ਘੋਟਾਲੇ ਦੀ ਜਾਂਚ ਕਰ ਰਹੀ ਐਸਆਈਟੀ ਦੀ ਅਗਵਾਈ ਕਰ ਰਹੇ ਨੇ। ਟੌਪਰ ਘੋਟਾਲੇ ਦੇ ਸਰਗਨਾ ਰਾਏ ਨੂੰ ਗਿਆਰਾਂ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਿਹਾਰ ਦੇ ਮਸ਼ਹੂਰ ਟੌਪਰਸ ਘੋਟਾਲੇ ਦੇ ਮਾਮਲੇ 'ਚ ਬਿਹਾਰ ਸਕੂਲ ਪ੍ਰੀਖਿਆ ਕਮੇਟੀ ਦੇ ਸਾਬਕਾ ਚੇਅਰਮੈਨ ਪ੍ਰੋਫੈਸਰ ਲਾਲਕੇਸ਼ਵਰ ਪ੍ਰਸਾਦ ਅਤੇ ਉਹਨਾਂ ਦੀ ਪਤਨੀ ਅਤੇ ਸਾਬਕਾ ਵਿਧਾਇਕ ਡਾਕਟਰ ਊਸ਼ਾ ਸਿਨਹਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰੀ ਵਾਰਾਣਸੀ ਤੋਂ ਕੀਤੀ ਗਈ ਹੈ। ਪਟਨਾ ਦੇ ਸੀਨੀਅਰ ਪੁਲਿਸ ਕਮਿਸ਼ਨਰ ਮਨੂ ਮਹਾਰਾਜ ਮੁਤਾਬਕ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਦੇ ਬਾਅਦ ਉਹਨਾਂ ਨੂੰ ਪਟਨਾ ਲਿਆਂਦਾ ਜਾਏਗਾ। ਆਰਐਸਐਸ ਪ੍ਰਮੁੱਖ ਮੋਹਨ ਭਾਗਵਤ ਨੇ ਕਿਹਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪਲਾਇਨ ਦੀਆਂ ਖਬਰਾਂ ਦੁਖਦਾਈ ਅਤੇ ਪਰੇਸ਼ਾਨ ਕਰਨ ਵਾਲੀਆਂ ਨੇ। ਭਾਗਵਤ ਨੇ ਕਿਹਾ ਕਿ ਹਿੰਦੂਆਂ ਦੇ ਪਲਾਇਨ ਨੂੰ ਰੋਕਣ ਦੀ ਜ਼ਿੰਮੇਵਾਰੀ ਉੱਥੋਂ ਦੇ ਸ਼ਾਸਨ ਦੀ ਹੈ। ਭਾਗਵਤ ਮੁਤਾਬਕ ਸ਼ਾਸਨ ਨੂੰ ਚਾਹੀਦਾ ਹੈ ਕਿ ਲੋਕਾਂ ਦੇ ਮਨਾਂ ਵਿੱਚੋਂ ਨਿਰਾਸ਼ਾ ਦੂਰ ਕਰੇ ਅਤੇ ਉਹਨਾਂ ਨੂੰ ਦੱਸੇ ਕਿ ਇਹ ਧਰਤੀ ਸਾਡੀ ਹੈ ਤੇ ਦੇਸ਼ ਸਾਡਾ ਹੈ। ਕੇਂਦਰੀ ਮਾਨਵ ਸੰਸਾਧਨ ਵਿਕਾਸ ਰਾਜ ਮੰਤਰੀ ਰਾਮ ਸ਼ੰਕਰ ਕਠੇਰੀਆ ਨੇ ਕਿਹਾ ਹੈ ਕਿ ਜਵਾਹਰ ਬਾਗ ਦੇ ਵਿੱਚ ਰਾਮ ਵ੍ਰਿਕਸ਼ ਸਿਰਫ ਚੌਕੀਦਾਰ ਸੀ। ਇਸ ਕਾਂਡ ਦੀ ਮੁਖੀਆ ਪ੍ਰਦੇਸ਼ ਸਰਕਾਰ ਹੈ। ਕਠੇਰੀਆ ਨੇ ਇਲਜ਼ਾਮ ਲਗਾਇਆ ਕਿ ਮੁੱਖ ਮੰਤਰੀ ਸੀਬੀਆਈ ਜਾਂਚ ਕਰਾਉਣ ਤੋਂ ਇਸ ਲਈ ਡਰ ਰਹੇ ਨੇ ਕਿਉਂਕਿ ਜੇਕਰ ਅਜਿਹਾ ਹੋਇਆ ਤਾਂ ਉਹਨਾਂ ਦੇ ਸੈਫਈ ਪਰਿਵਾਰ ਦੀ ਪੋਲ ਖੁੱਲ੍ਹ ਜਾਏਗੀ। ਯੂਪੀ ਦੀ ਸਾਬਕਾ ਮੁੱਖ ਮੰਤਰੀ ਤੇ ਬਸਪਾ ਸੁਪਰੀਮੋ ਮਾਇਆਵਤੀ ਨੇ ਸਪਾ, ਕਾਂਗਰਸ ਅਤੇ ਬੀਜੇਪੀ ਤੇ ਜੰਮ ਕੇ ਨਿਸ਼ਾਨੇ ਸਾਧੇ। ਮਾਇਆਵਤੀ ਨੇ ਕਿਹਾ ਕਿ ਸੂਬੇ ਵਿੱਚ ਸਪਾ ਭਾਜਪਾ ਮਿਲ ਕੇ ਦੰਗੇ ਕਰਵਾ ਰਹੀਆਂ ਨੇ। ਮਾਇਆਵਤੀ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਅਤੇ ਪ੍ਰਦੇਸ਼ ਦੀ ਸਪਾ ਸਰਕਾਰ ਆਪਣੀ ਜਨ ਵਿਰੋਧੀ ਨੀਤੀਆਂ ਦੇ ਕਾਰਨ ਪੂਰੀ ਤਰ੍ਹਾਂ ਨਾਲ ਬੇਨਕਾਬ ਹੁੰਦੀ ਜਾ ਰਹੀ ਹੈ ਅਤੇ ਵਿਧਾਨ ਸਭਾ ਚੋਣਾਂ ਵਿੱਚ ਜਨਤਾ ਇਹਨਾਂ ਦੋਹਾਂ ਨੂੰ ਸਬਕ ਸਿਖਾਏਗੀ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਸਰੀਰਕ ਵਿਕਲਾਂਗਤਾ ਪੈਨਸ਼ਨ ਦਾ ਭੁਗਤਾਨ ਤਿੰਨ ਮਹੀਨੇ ਦੀ ਬਜਾਏ ਹਰ ਮਹੀਨੇ ਕਰਨ ਦਾ ਫੈਸਲਾ ਕੀਤਾ ਗਿਆ। ਨਵਾਂ ਨਿਯਮ ਲਾਗੂ ਹੋਣ ਦੇ ਬਾਅਦ ਇਹਨਾਂ ਤਿੰਨਾਂ ਪੈਨਸ਼ਨਾਂ ਦਾ ਲਾਭ ਉਠਾਉਣ ਵਾਲੇ ਛੇ ਲੱਖ ਤੋਂ ਜ਼ਿਆਦਾ ਲਾਭਕਾਰੀਆਂ ਨੂੰ ਹਰ ਮਹੀਨੇ ਪੈਨਸ਼ਨ ਮਿਲੇਗੀ, ਜਦਕਿ ਇਸ ਤੋਂ ਪਹਿਲਾਂ ਹੁਣ ਤੱਕ ਤਿੰਨ ਮਹੀਨੇ ਦੇ ਬਾਅਦ ਦੇਸ਼ ਦੇ ਵਿੱਚ ਇਸ ਪੈਨਸ਼ਨ ਦਾ ਭੁਗਤਾਨ ਕੀਤਾ ਜਾਂਦਾ ਸੀ। ਅਗਲੇ ਸਾਲ ਉੱਤਰ ਪ੍ਰਦੇਸ਼ ਵਿਖੇ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਯੋਧਿਆ ਮਾਮਲਾ ਇੱਕ ਵਾਰ ਫਿਰ ਸੁਰਖੀਆਂ 'ਚ ਆ ਰਿਹਾ ਹੈ। ਇੱਕ ਸਾਬਕਾ ਆਈਪੀਐਸ ਅਧਿਕਾਰੀ ਨੇ ਆਪਣੀ ਕਿਤਾਬ 'ਚ ਦਾਅਵਾ ਕੀਤਾ ਕਿ ਰਾਮ ਮੰਦਰ ਨੂੰ ਬਾਬਰ ਦੇ ਨਹੀਂ ਸਗੋਂ ਔਰੰਗਜ਼ੇਬ ਦੇ ਰਾਜਕਾਲ ਦੌਰਾਨ ਤੋੜਿਆ ਗਿਆ ਸੀ। ਕਿਤਾਬ ਮੁਤਾਬਕ ਔਰੰਗਜ਼ੇਬ ਰਾਜਕਾਲ ਵੇਲੇ ਤੋੜ ਕੇ ਉੱਥੇ ਮਸਜਿਦ ਬਣਾਈ ਗਈ ਸੀ। ਮੰਦਰ ਪੰਦਰਾਂ ਸੌ ਅਠਾਈ ਈਸਵੀ ਵਿੱਚ ਨਹੀਂ ਸਗੋਂ ਸੋਲਾਂ ਸੌ ਸੱਠ ਈਸਵੀ ਦੇ ਵਿੱਚ ਡੇਗਿਆ ਗਿਆ ਸੀ।
ਜੰਮੂ ਕਸ਼ਮੀਰ ਦੇ ਵਿੱਚ ਇੱਕ ਸਕੂਲ ਦੀ ਕਲਾਸ ਦੇ ਵਿੱਚ ਅਬਾਇਆ ਪਾ ਕੇ ਆਈ ਟੀਚਰ ਨੂੰ ਸਸਪੈਂਡ ਕਰਨ ਵਾਲੇ ਸਕੂਲ ਪ੍ਰਬੰਧਨ ਨੇ ਮਾਫੀ ਮੰਗੀ ਹੈ। ਸਕੂਲ ਨੇ ਕਿਹਾ ਕਿ ਅਣਜਾਣੇ ਵਿੱਚ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਮਾਫੀ ਮੰਗਦੇ ਨੇ। ਕਲਾਸ ਵਿੱਚ ਟੀਚਰ ਨੂੰ ਅਬਾਇਆ ਪਾ ਕੇ ਆਉਣ ਦੀ ਇਜਾਜ਼ਤ ਨਾ ਦੇਣ ਦੇ ਉੱਤੇ ਅਤੇ ਕਥਿਤ ਰੂਪ ਤੇ ਨੌਕਰੀ ਅਤੇ ਪਹਿਨਾਵੇ ਵਿੱਚੋਂ ਕਿਸੇ ਇੱਕ ਨੂੰ ਚੁਣਨ ਦੀ ਗੱਲ ਕਹੇ ਜਾਣ ਦੇ ਬਾਅਦ ਡੀਪੀਐਸ ਸਕੂਲ ਨੂੰ ਚਾਰੇ ਪਾਸਿਓਂ ਲੋਕਾਂ ਦੇ ਨਿਸ਼ਾਨੇ ਤੇ ਆਉਣਾ ਪਿਆ ਸੀ।